ਉਹਨਾਂ ਨਾਲੇ ਬਹੁਤ ਹੈ ਆਸ਼ੀਆ ਨਾਲੇ ਬਕਰੀ ਬੜਾ ਦੀ ਪਕੌੜਿਆਂ ਦਾ ਪ੍ਰਸ਼ਾਦ ਹਾਜ਼ਰ ਕੀਤਾ ਹੈ ਵਾਇਗਡ ਨਿਓਕਰ ਦਾ ਆਖਰ ਦੇਵਾਗੁਰੂ ਆਮਦਾ ਮੁਖੀ ਚਰਨੀਆ ਮਰਾ ਮੁਖੀ ਸਮਾਈ ਬੋਟੇ ਦੇ ਹੋਰ ਉਸਤਾ ਮੁਖੀ ਸਭੀਕ ਸ਼ੇਰਪੁਰ ਨਾਲ ਅਨੰਦ ਦੇਵੀ ਦਾ ਆਗਮਨ ਪਰਵਾ ਜੋ ਕਿ ਸੰਸਾਰ ਪੱਧਰ ਤੇ ਬਹੁਤ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਅੱਜ ਗੁਰਦੁਆਰਾ ਖਲਿਹਰਾਵਿੰਨੋਂ ਵੱਲੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਜਿਹੜਾ ਕਿ ਫ੍ਰੀਕੋਰਟ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਬਿਸ਼ਰਾਮ ਜਿਹੜਾ ਹੈਗਾ ਗੁਰਦੁਆਰਾ ਬਲਵੀਰ ਅਵਿਨ ਨੂੰ ਵਿਖੇ ਹੋਵੇਗਾ ਇਹਦੇ ਸੰਬੰਧ ਵਿੱਚ ਆਗਮਨਪੁਰ ਦੇ ਸੰਬੰਧ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਆ ਮੈਂ ਤਾਂ ਅੱਜ ਦੇ ਮੌਕੇ ਤੇ ਖੀਰ ਗੁਰਨਾਣਕ ਦੇਵੀ ਦੇ ਆਗਮਨ ਵਰਤ ਦੇ ਕਹਨਾ ਕਰਤ ਕਰੋ ਨਾਮ ਜਪੋ ਤੇ ਵੰਡ ਛਕੋ ਔਰ ਜਿਹੜਾ ਛਟਾਕੇ ਭਾਈ ਐ ਪ੍ਰੋਡਕਸ਼ਨ ਭਾਈ ਐ ਇਹ ਨਹੀਂ ਹੋਣੀ ਚਾਹੀਦੀ ਇਹ ਹੀ ਜਿਹੜਾ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਸਮਝਾਉਣ ਲਈ ਇਹ ਕਾਲੀਆਂ ਦੇ ਸਕੂਲਾਂ 'ਚ ਸੈਮੀਨਾਰ ਹੋਣਾ ਚਾਹੀਦਾ ਹੈ ਤਾਂ ਕਿ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਦਿੱਤਾ ਹੈ ਉਹਦੇ ਤੇ ਇਹ ਬੱਚੇ ਚੱਲ ਸਕਣ ਆਪਣਾ ਜੀਵਨ ਸਫਲ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤ